ਇੱਕ ਅਹਿਮ ਬੈਠਕ ਸਿੱਖਿਆ ਵਿਭਾਗ ਦੀ ਹੋਈ, ਜਿਸ 'ਚ ਫੈਸਲਾ ਲਿਆ ਗਿਆ ਕਿ ਛੇਤੀ ਤੋਂ ਛੇਤੀ ਬੱਚਿਆਂ ਦੇ ਲਈ toilets ਜਿੱਥੇ ਨਹੀਂ ਹੈਗੀਆਂ ਬਣਾਈਆਂ ਜਾਣਗੀਆਂ। 418 ਦੇ ਲਗਭਗ school ਨੇ। ਸਾਡੇ ਨਾਲ ਸਿੱਖਿਆ ਮੰਤਰੀ daljeet singh cheema ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਦੇਖੋ, ਇੱਕ ਤਾਂ ਅਸੀਂ ਡਿਟੇਲਡ ਡਾਟਾ ਜਿਹੜਾ ਪੰਜਾਬ ਤੋਂ ਸਾਰੇ ਇਕੱਠਾ ਕੀਤਾ ਤੇ ਉਹਦੇ ਵਿੱਚ 400 ਜਿਹੜਾ ਸਾਡਾ school ਹੈ, ਉਹਦੇ ਵਿੱਚ ਟਾਇਲਟ ਨਹੀਂ ਹੈਗੇ। 1000 ਦੇ ਲਾਗੇ ਭਾਗੇ school ਨੇ ਜਿੱਥੇ ਹੈਗੇ ਤਾਂ ਹੈ, ਪਰ ਸਹੀ ਵਰਕਿੰਗ ਹਾਲਤ ਦੇ ਵਿੱਚ ਨਹੀਂ ਹੈਗੇ। ਸਾਰਿਆਂ ਦਾ ਅਸੀਂ ਐਸਟੀਮੇਟ ਲਾਇਆ। ਇੱਕ ਤਾਂ ਕਨਸਟੀਚੁਐਂਸੀ ਵਾਈਜ਼ ਮੈਂ ਉਹਨਾਂ ਦੀ ਕਾਸਟ ਕੈਲਕੂਲੇਟ ਕਰਵਾਈ ਹੈ। ਬਾਕੀ ਗਵਰਨਮੈਂਟ ਆਫ ਇੰਡੀਆ ਨੂੰ ਵੀ ਅਸੀਂ ਸਾਰਾ ਕੇਸ ਜਿਹੜਾ ਬਣਾ ਕੇ ਭੇਜ ਰਹੇ ਹਾਂ, ਮੁੱਖ ਮੰਤਰੀ ਸਾਹਿਬ ਨਾਲ ਵੀ ਟੇਕ ਅਪ ਕਰ ਰਹੇ ਹਾਂ। ਸਾਰੇ ਜਿਹੜਾ ਸਾਡਾ 8 ਕਰੋੜ ਦਾ ਖਰਚਾ, ਇਹਨੂੰ ਅਸੀਂ ਮੈਨੇਜ ਕਰਕੇ ਸਾਡੀ ਕੋਸ਼ਿਸ਼ ਹੋਊਗੀ ਕਿ 15 ਅਗਸਤ ਜਿਹੜੀ ਹੈ ਉਹ ਡੈਡਲਾਈਨ ਨੈਸ਼ਨਲ ਲੈਵਲ ਤੇ ਰੱਖੀ ਗਈ ਹੈ, ਅਸੀਂ ਉਸ ਤੋਂ 2-4 ਮਹੀਨੇ ਪਹਿਲਾਂ ਹੀ ਇਹਨੂੰ ਕੰਪਲੀਟ ਕਰੀਏ।
ਇਹਦੇ 'ਚ ਇਨਵੋਲਵ
ਕਿ ਜਿਹੜੀ ਮੌਜੂਦਾ ਜਿਹੜੇ toilets ਆ, ਉਹਨਾਂ ਨੂੰ ਸਾਫ਼ ਸੁਥਰਾ ਰੱਖਣ ਵਾਸਤੇ, ਉਹਦੇ ਵਾਸਤੇ ਅਸੀਂ ਮੁਹਿੰਮ ਜਿਹੜੀ ਹੈ ਵੱਡੇ ਪੱਧਰ ਦੇ ਉੱਤੇ ਉਹ ਚਲਾਉਣ ਲੱਗੇ ਹਾਂ ਕਿ ਸਕੂਲਾਂ ਦੇ ਵਿੱਚ school ਨੂੰ ਸੋਹਣਾ ਬਣਾਉਣ ਵਾਸਤੇ ਸੋਹਣਾ school ਮੁਹਿੰਮ ਅਸੀਂ 26 ਨੂੰ ਫਾਰਮਲੀ ਇਹਨੂੰ ਲਾਂਚ ਕਰਾਂਗੇ। ਮੈਂ ਆਪ ਜਾ ਕੇ ਅਸੀਂ ਸਫਾਈ ਜਿਹੜੀ ਹੈ ਆਪਣੇ ਹੱਥਾਂ ਦੇ ਨਾਲ ਕਿਵੇਂ ਕਰਨੀ ਚਾਹੀਦੀ ਹੈ, ਇਹਦੀ ਕੀ ਅਹਿਮੀਅਤ ਹੈ, ਇਹ ਬੱਚਿਆਂ ਨੂੰ ਮੋਟੀਵੇਟ ਕਰਨ ਵਾਸਤੇ ਅਸੀਂ ਆਪ ਸਕੂਲਾਂ ਦੇ ਵਿੱਚ ਜਾਵਾਂਗੇ। ਇਹ ਜਿਹੜੀ ਐਜੂਕੇਸ਼ਨ ਹੈ ਕਿ ਟਾਇਲਟ ਯੂਜ਼ ਕਿਸ ਤਰ੍ਹਾਂ ਕਰਨੀ ਹੈ, ਇਹਦੀ ਬਹੁਤ ਵੱਡੀ ਮਹੱਤਤਾ, ਪਰ ਟਾਇਲਟ ਦੀ ਸਹੀ ਵਰਤੋਂ ਕਿਵੇਂ ਕਰਨੀ ਹੈ, ਸਾਨੂੰ ਵੀ ਸਹਿਯੋਗ ਸਾਰਿਆਂ ਨੂੰ, ਵਰਤੋਂ ਕਰਨ ਵਾਲਿਆਂ ਨੂੰ ਵੀ ਦੇਣਾ ਚਾਹੀਦਾ ਹੈ ਕਿ ਟਾਇਲਟ ਸਾਫ਼ ਰਹੇ। ਅੱਜ ਕੋਈ ਟਾਇਲਟ ਯੂਜ਼ ਕਰਦਾ ਤੇ ਉਸ ਤੋਂ ਬਾਅਦ ਕਿਸੇ ਨੇ ਯੂਜ਼ ਕਰਨਾ, ਉਹ ਆਪਣੀ ਜ਼ਿੰਮੇਵਾਰੀ ਵੀ ਜੋ ਬਣਦੀ ਹੈ ਸਾਫ਼ ਕਰਨ ਦੀ, ਉਹ ਵੀ ਨਾਲ ਦੀ ਨਾਲ ਨਿਭਾਉਣੀ ਲੋਕਾਂ ਨੂੰ ਆਉਣੀ ਚਾਹੀਦੀ ਹੈ।
ਐਜੂਕੇਸ਼ਨ ਵਿਭਾਗ ਨੇ ਇਹ ਇੱਕ ਅਹਿਮ ਫੈਸਲਾ ਲਿਆ, ਪੂਰੀ ਕਮਿਊਨਿਟੀ ਨੂੰ ਇਨਵੋਲਵ ਕੀਤਾ ਜਾਏਗਾ ਔਰ 15 ਅਗਸਤ ਤੋਂ ਪਹਿਲਾਂ ਜੋ 418 ਸਕੂਲਾਂ 'ਚ ਬੱਚਿਆਂ ਲਈ ਟਾਇਲਟ ਨਹੀਂ ਉਹ ਔਰ ਨਾਲ ਹੀ ਜਿਨ੍ਹਾਂ ਦੀ ਰੈਨੋਵੇਸ਼ਨ ਹੋਣੀ ਆ ਉਹ 15 ਅਗਸਤ ਤੋਂ ਪਹਿਲਾਂ ਪੂਰੇ ਕਰ ਲਏ ਜਾਣਗੇ।